ਇੱਕੋ ਸੋਹੰਗ ਸਤਨਾਮ। ਹਰ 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 ਹਰੇ। ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਕੇ ਨਾਮ ਕਬੀਰ ਉਜਾਗਰ। ਜਨਮ ਜਨਮ ਕੈ ਕਾਟੇ ਕਾਗਰ। ਨਿਮਤ ਨਾਮ ਦੇਉ ਦੂਤ ਪਿਆਇਆ। ਓ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ। ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਅੰਮ੍ਰਿਤ ਬਾਣੀ ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਸਾਰੇ ਪੜੋ, ਕਿਉਂਕਿ ਅੰਮ੍ਰਿਤ ਬਾਣੀ ਦੀ ਗੋਦ 'ਚ ਬੈਠੇ ਆ ਨਾ, ਸੰਗਤ ਨਮਸਕਾਰ ਕਰ ਰਹੀ ਹੈ। माफ करना, झुकते वही हैं जिनमें जान होती है, वरना अकड़ना तो मुर्दों की पहचान होती है। ਅੰਮ੍ਰਿਤ ਬਾਣੀ ਨੂੰ ਉਹੀ ਝੁਕਦਾ ਜਿਹਦੇ ਅੰਦਰ ਜਾਨ ਹੈ। ਜਿਹਦੇ ਅੰਦਰ ਜਾਨ ਨਹੀਂ ਨਾ, ਐਵੇਂ ਆਕੜ ਆਕੜ ਕੇ ਪਿੱਛੇ ਜਾਈ ਜਾਂਦਾ। ਜਿਨ੍ਹਾਂ 'ਚ ਜਾਨ ਹੈ ਉਹ ਬੈਠਣਗੇ ਤੇ ਨਾਲ ਨਾਲ ਪੜਨਗੇ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਪੜੋ ਅੰਮ੍ਰਿਤ ਬਾਣੀ ਜੀ
ਹਰ ਹਰ ਤੇਰੀ।
ਪੜੋ ਅੰਮ੍ਰਿਤ ਬਾਣੀ ਜੀ
ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ
ਹਰ ਹਰ
ਅੰਮ੍ਰਿਤ ਬਾਣੀ ਹਰ ਹਰ ਤੇਰੀ।
ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ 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 ਤੇਰੀ, ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ।
ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ।
ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ।
ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ।
ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਹਰ ਹਰ ਤੇਰੀ। ਅੰਮ੍ਰਿਤ ਬਾਣੀ ਜੀ ਹਰ ਹਰ ਤੇਰੀ, ਹਰ ਹਰ ਤੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ। ਜਲਨ ਬੁਝੀ ਸੀਤਲ ਪਏ ਮਨ ਬਾ, ਸਤਿਗੁਰ ਕਾ ਦਰਸ਼ਨ
ਪਾਏ ਜੀਉ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਪਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਮ੍ਰਿਤ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ, ਦਰਸ਼ਨ ਦੀਜੈ RAM ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨਾ ਕੀਜੈ। ਬਿਲੰਬ ਮੈਨੇ ਕਵੇਲਾ, ਕਿ ਮਹਾਰਾਜ ਕਵੇਲਾ ਨਾ ਕਰੋ। ਪਰ ਪੂਰੇ ਗੁਰਪਿਆਰੀ ਸਾਧ ਸੰਗਤ ਜੀ, ਹੁਣ ਇੱਥੇ ਨਾ ਮਹਾਰਾਜ ਪਹਿਲਾਂ ਆਏ ਹੋਏ ਆ, ਦਰਸ਼ਨ ਕਰਨ ਵਾਲਿਆਂ ਨੇ ਕਵੇਲਾ ਕੀਤਾ। ਜਿਹੜੇ ਦਰਸ਼ਨ ਕਰਨ ਆ ਰਹੇ ਆ ਉਹ ਕਵੇਲੇ ਆਏ ਆ, ਮਹਾਰਾਜ ਪਹਿਲਾਂ ਆਏ ਆ ਆਪਣੇ ਤੋਂ। ਮਹਾਰਾਜ ਦੇ ਦਰਸ਼ਨ ਦੀਦਾਰ ਕਰਦੇ ਜਾਓ, ਬਾਣੀ ਪੜ੍ਹਦੇ ਜਾਓ। ਹੁਣ ਗੁਰਪਿਆਰੀ ਸਾਧ ਸੰਗਤ ਜੀ, ਸਮੇਂ ਸਮੇਂ ਤੇ ਇਹਦੀ ਆਦਤ ਗ੍ਰੰਥ ਆਉਂਦੇ ਰਹੇ, ਧਾਰਮਿਕ ਗ੍ਰੰਥ। ਮੰਨ ਲਓ ਪਹਿਲਾਂ ਸਭ ਤੋਂ ਜੇ ਪਹਿਲਾਂ ਗੱਲ ਕਰੀਏ ਵੇਦ ਸਨ, ਫਿਰ ਸ਼ਾਸਤਰ ਆਏ। ਸ਼ਾਸਤਰਾਂ ਤੋਂ ਬਾਅਦ ਗੁਰਪਿਆਰੀ ਸਾਧ ਸੰਗਤ ਜੀ ਇਤਿਆਦਤ ਬਾਈਬਲ ਆਏ, ਕੁਰਾਨ ਆਏ। ਇਸ ਸੰਸਾਰ ਦੇ ਵਿੱਚ ਉਤਪਤੀ ਹੋ ਰਹੀ ਹੈ, ਵਾਧਾ ਹੋ ਰਿਹਾ। ਰਮਾਇਣ ਆਈ, ਮਹਾਭਾਰਤ ਆਏ, ਗ੍ਰੰਥ ਸਾਰੇ ਗ੍ਰੰਥ ਆਏ ਆ।
ਇਸੇ ਤਰ੍ਹਾਂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਏ। ਆਦਿ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਦਸਮ ਗ੍ਰੰਥ ਦਾ ਪ੍ਰਕਾਸ਼ ਹੋਇਆ। ਤੇ ਇਸੇ ਤਰ੍ਹਾਂ ਗੁਰਪਿਆਰੀ ਸਾਧ ਸੰਗਤ ਜੀ ਦੋ ਹਜ਼ਾਰ ਨੌ ਆਸਟ੍ਰੇਲੀਆ ਦਾ ਉਹ ਕਾਂਡ ਕਿਤੇ ਯਾਦ ਕਰੀਏ, ਉਸ ਤੋਂ ਬਾਅਦ ਬੜੀਆਂ ਸੱਤਾਂ ਦੇ ਬਾਅਦ, ਸ਼ਹੀਦੀਆਂ ਤੋਂ ਬਾਅਦ ਧੰਨ ਧੰਨ ਸਤਿਗੁਰ ਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਆਈ। ਗੱਜ ਕੇ ਆਖੋ ਜੈ ਗੁਰਦੇਵ।
ਗੁਰਦੇਵ।
ਇਹ ਅੰਮ੍ਰਿਤ ਬਾਣੀ ਵੀ ਐਵੇਂ ਨਹੀਂ ਆਈ, ਸ਼ਹੀਦਾਂ ਦੇ ਗੁਰਪਿਆਰੀ ਸਾਧ ਸੰਗਤ ਸ਼ਹਾਦਤਾਂ ਤੋਂ ਬਾਅਦ ਆਈ ਹੈ। ਜਿਹੜੇ ਕਹਿੰਦੇ ਅੰਮ੍ਰਿਤ ਬਾਣੀ ਕੀ ਹੈ, ਅੰਮ੍ਰਿਤ ਬਾਣੀ ਕਿੱਥੋਂ ਆ ਗਈ? ਮਾਫ ਕਰਨਾ, ਇਹ ਵੀ ਸ਼ਹਾਦਤਾਂ ਦੇ ਕੇ ਫੇਰ ਆਈ ਅੰਮ੍ਰਿਤ ਬਾਣੀ। ਇਹ ਉਹ ਅੰਮ੍ਰਿਤ ਬਾਣੀ ਹੈ ਜਿਹਦੇ ਬਾਰੇ ਪਹਿਲਾਂ ਹੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਜੋ ਆਪਾਂ ਸ਼ਬਦ ਪੜ੍ਹਿਆ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁਝੀ ਸ਼ੀਤਲ ਪਏ ਮਨਵਾ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹਿੰਦੇ ਦੁਨੀਆ ਦੀ ਕਿਸੇ ਚੀਜ਼ ਦੇ ਵਿੱਚ ਗੁਰਪਿਆਰੀ ਸਾਧ ਸੰਗਤ ਜੀ ਬੰਦੇ ਦੀ ਈਰਸ਼ਾ ਖਤਮ ਨਹੀਂ ਹੋ ਸਕਦੀ, ਨਫ਼ਰਤ ਖਤਮ ਨਹੀਂ ਹੋ ਸਕਦੀ। ਕਿਤੇ ਜਾ ਕੇ ਵੀ ਗੁਰਪਿਆਰੀ ਸਾਧ ਸੰਗਤ ਜੀ ਦੁਨੀਆ ਦੇ ਉੱਤੇ ਜੇ ਗੱਲ ਕਰੀਏ ਸਪੀਡ ਦੀ ਨਾ, ਭੱਜਣ ਦੀ ਗੱਲ ਕਰੀਏ ਤਾਂ ਗੱਡੀਆਂ ਬਹੁਤ ਤੇਜ਼ ਆ ਗਈਆਂ ਜਿਹੜੀਆਂ ਬੜੀਆਂ ਤੇਜ਼ ਭੱਜਦੀਆਂ ਨੇ। ਉਸ ਤੋਂ ਬਾਅਦ ਵੀ ਗੱਲ ਕਰੀਏ ਤਾਂ ਏਅਰਪਲੇਨ ਵਗੈਰਾ, ਸ਼ਿਪ ਵਗੈਰਾ ਬਹੁਤ ਇਹੋ ਜਿਹੇ ਨੇ ਜਿਨ੍ਹਾਂ ਦੀ ਸਪੀਡ ਬਹੁਤ ਤੇਜ਼ ਹੈ, ਘੰਟਿਆਂ ਬੱਧੀ ਲੰਮਾ ਸਫ਼ਰ ਤੈਅ ਕਰ ਦਿੰਦੀਆਂ ਨੇ। ਪਰ ਉਸ ਤੋਂ ਵੀ ਸਭ ਤੋਂ ਵੀ ਜੇ ਕੋਈ ਤੇਜ਼ ਸਪੀਡ ਵਾਲੀ ਚੀਜ਼ ਹੈ ਨਾ ਤਾਂ ਗੁਰਪਿਆਰੀ ਸਾਧ ਸੰਗਤ ਜੀ ਉਹ ਹੈ ਸਾਡਾ ਮਨ। ਇਹਦੀ ਸਪੀਡ ਬਹੁਤ ਹੈ। ਬਾਕੀ ਗੱਡੀਆਂ ਦੇ ਸਾਰੀਆਂ ਦੇ ਬ੍ਰੇਕਰ ਨੇ, ਸਟਾਪ ਹੈ। ਇਹ ਮਨ ਦੀ ਸਪੀਡ ਦਾ ਕੋਈ ਸਟਾਪ ਨਹੀਂ, ਇਹਦਾ ਸਿਰਫ ਇੱਕੋ ਹੀ ਸਟਾਪ ਹੈ, ਇੱਕੋ ਹੀ ਥਾਂ ਤੇ ਬ੍ਰੇਕ ਮਾਰਦਾ ਇਹ ਮਨ। ਕਿੱਥੇ? ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ। ਜਦੋਂ ਬਾਣੀ ਸੁਣਦਾ ਨਾ ਮਨ ਤਾਂ ਉਦੋਂ ਬੈਠ ਜਾਂਦਾ, ਉਦੋਂ ਟਿਕਾ ਮੰਨ ਲੈਂਦਾ, ਉਦੋਂ ਬ੍ਰੇਕ ਲੱਗ ਜਾਂਦੀ ਹੈ ਮਨ ਨੂੰ। ਗੁਰੂਆਂ ਦੀ ਸ਼ਰਨ, ਸੰਤਾਂ ਦੀ ਸ਼ਰਨ ਦੇ ਵਿੱਚ ਆ ਕੇ ਮਨ ਦੀ ਬ੍ਰੇਕ ਲੱਗਦੀ ਹੈ। ਬਾਕੀ ਦੁਨੀਆ ਦੇ ਕਿਤੇ ਚੀਜ਼ ਦੇ ਉੱਤੇ ਬ੍ਰੇਕ ਨਹੀਂ ਲੱਗਦੀ। ਮਾਫ ਕਰਨਾ, ਜੇ ਘਰੇ ਬੈਠੇ ਆ ਤਾਂ ਬਾਹਰ ਚੌਂਕ 'ਚ ਕੀ ਹੋਇਆ ਮਨ ਉੱਤੇ ਭੱਜਿਆ ਫਿਰਦਾ, ਜੇ ਚੌਂਕ 'ਚ ਖੜੇ ਆ ਫਿਰ ਘਰੇ ਕੀ ਹੋਇਆ ਮਨ ਭੱਜਿਆ ਫਿਰਦਾ। ਸਵੇਰ ਦੀ ਰੋਟੀ ਖਾਣ ਵੇਲੇ ਨਾ ਮਨ ਦੁਪਹਿਰ ਦੀ ਰੋਟੀ ਬਾਰੇ ਪਹਿਲਾਂ ਸੋਚਣ ਲੱਗ ਜਾਂਦਾ ਵੀ ਦੁਪਹਿਰੇ ਕੀ ਖਾਣਾ। ਜਦੋਂ ਦੁਪਹਿਰ ਦੀ ਰੋਟੀ ਖਾਂਦਾ ਮਨ ਤਾਂ ਦੁਪਹਿਰ ਵੇਲੇ ਸ਼ਾਮ ਨੂੰ ਪੁੱਛਣ ਲੱਗ ਜਾਂਦਾ, ਕਹਿੰਦਾ ਸ਼ਾਮ ਨੂੰ ਕੀ ਖਾਵਾਂਗੇ। ਇੰਨਾ ਤੇਜ਼ ਹੈ, ਸਪੀਡ ਹੈ ਇਹਦੀ ਮਨ ਦੀ। ਪਰ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਨਾ, ਗੁਰੂ ਚਰਨਾਂ ਦੇ ਵਿੱਚ ਆ ਜਾਂਦਾ, ਕਹਿੰਦੇ ਉਦੋਂ ਮਨ ਦੀ ਸਪੀਡ ਘਟ ਜਾਂਦੀ ਹੈ, ਬ੍ਰੇਕ ਲੱਗ ਜਾਂਦੀ ਹੈ, ਇਹਨੂੰ ਵਿਰਾਮ ਮਿਲ ਜਾਂਦਾ, ਵਿਸ਼ਰਾਮ ਮਿਲ ਜਾਂਦਾ। ਫਿਰ ਕਹਿੰਦੇ ਇਹਦੀ ਗਤੀ ਹੁੰਦੀ ਹੈ, ਸਰੀਰ ਦਾ ਵਿਕਾਸ ਹੁੰਦਾ, ਬੁੱਧੀ ਦਾ ਵਿਕਾਸ ਹੁੰਦਾ ਬਾਣੀ ਪੜ੍ਹ ਕੇ।
ਬੁੱਧੀ ਦਾ ਵਿਕਾਸ ਹੁੰਦਾ, ਗਤੀ ਤੇਜ਼ ਹੁੰਦੀ ਹੈ, ਦਿਮਾਗ ਤੇਜ਼ ਹੁੰਦਾ। ਕਿਉਂਕਿ ਗੁਰਪਿਆਰੀ ਸਾਧ ਸੰਗਤ ਜੀ, ਤਿੰਨ ਵਾਰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਪੜ੍ਹਨ ਦੀ ਗੱਲ ਕਹੀ ਹੈ। ਆਪਾਂ ਜਿਹੜੇ ਸੋਚਦੇ ਹਾਂ ਵੀ ਬਾਣੀ ਪੜ੍ਹਨੀ ਕਿਉਂ ਜ਼ਰੂਰੀ ਹੈ ਜੀ, ਮੇਰਾ ਨਾਮ ਬੋਲਿਆ ਹੈੱਡ ਗ੍ਰੰਥੀ ਸਾਹਿਬ ਨੇ, ਧੰਨਵਾਦ ਕਰਦੇ ਆ ਇੱਧਰ, ਉਹਨਾਂ ਨੇ ਬੋਲਿਆ ਗ੍ਰੰਥੀ ਸਾਹਿਬ ਬਹੁਤ ਵੱਡਾ ਰੁਤਬਾ ਗਾ। ਮੈਂ ਨਹੀਂ ਕਹਿੰਦਾ ਮੇਰੇ ਮੂਹਰੇ ਸੰਤ ਬਾਬਾ ਸ਼੍ਰੀਮਾਨ ਕੁਛ ਲਾਓ, ਆ ਗ੍ਰੰਥੀ ਸਾਹਿਬ ਬਹੁਤ ਵੱਡਾ ਰੁਤਬਾ ਗਾ। ਕਿਉਂਕਿ ਜਿਹੜਾ ਬਾਣੀ ਪੜ੍ਹਦਾ ਗ੍ਰੰਥੀ ਉਹਨੂੰ ਕਿਹਾ ਜਾਂਦਾ, ਬਾਕੀ ਐਵੇਂ ਕਿੰਨੇ ਮਰਜ਼ੀ ਆਪਾਂ ਕਹਿ ਲਈਏ ਵੱਡੇ ਤੋਂ ਵੱਡੇ ਅਹੁਦੇ ਹੋਣ, ਗ੍ਰੰਥੀ ਨਹੀਂ ਕਿਹਾ ਜਾ ਸਕਦਾ ਕਿਸੇ ਨੂੰ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਹੁਣ ਇੱਥੇ ਗੱਲ ਆਉਂਦੀ ਹੈ ਕਿ ਬਾਣੀ ਦੇ ਵਿੱਚ ਤਿੰਨ ਵਾਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਅੰਮ੍ਰਿਤ ਬਾਣੀ ਪੜ੍ਹੋ, ਤਿੰਨ ਵਾਰ ਪੜ੍ਹਨ ਦੀ ਗੱਲ ਕੀਤੀ ਹੈ। ਕਹਿੰਦੇ ਬੁੱਧੀ ਦਾ ਵਿਕਾਸ ਹੋਊਗਾ, ਦਿਮਾਗ ਤੇਜ਼ ਹੋਊਗਾ ਜੇ ਪੜ੍ਹੋਗੇ। ਪਹਿਲੀ ਵਾਰ ਮਹਾਰਾਜ ਲਿਖਦੇ ਆ, ਕਹਿੰਦੇ ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਅਨਪੋ ਭਉ ਨਾ ਦਰਸੈ, ਲੋਹਾ ਕੰਚਨ ਹਿਰਨ ਹੋਏ ਕੈਸੈ, ਜੋ ਪਾਰਸ ਨਾ ਪਰਸੈ, ਦੇਵ ਸੰਸੈ ਗਾਠ ਨਾ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚਨ ਮਿਲ ਲੂਟੈ। ਕਹਿੰਦੇ ਪੰਜਾਂ ਚੋਰਾਂ ਤੋਂ ਕੋਈ ਨਹੀਂ ਬਚਾ ਸਕਦਾ। ਕੌਣ ਬਚਾ ਸਕਦਾ? ਜੇ ਬਾਣੀ ਪੜਾਂਗੇ। ਗੱਜ ਕੇ ਆਖੋ ਜੈ ਗੁਰਦੇਵ, ਜੈ ਭੀਮ, ਕਹਿੰਦੇ ਇਹ ਬਚਾ ਸਕਦੇ ਆ ਜੀ ਸਾਨੂੰ ਪੰਜ ਚੋਰਾਂ ਤੋਂ ਜੇ ਬਾਣੀ ਪੜਾਂਗੇ।
ਧੰਨ ਗੁਰਦੇਵ, ਜੈ ਭਾਰਤ।
ਦੂਜੀ ਵਾਰ ਫੇਰ ਮਹਾਰਾਜ ਜੀ ਨੇ ਲਿਖਿਆ, ਹੁਣ ਧਿਆਨ ਦਿਓ, ਅੰਮ੍ਰਿਤ ਬਾਣੀ ਜੇ ਪੜ੍ਹੀ ਨਹੀਂ ਪੜ੍ਹਿਓ ਜਾ ਕੇ। ਦੂਜੀ ਵਾਰ ਫੇਰ ਮਹਾਰਾਜ ਨੇ ਲਿਖਿਆ, ਕਹਿੰਦੇ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਹੇ ਮਾਧੋ, ਵਿਦਿਆ ਕਿਉਂ ਨਹੀਂ ਪੜ੍ਹਦੇ? ਵਿੱਦਿਆ ਕਿਉਂ ਨਹੀਂ ਪੜ੍ਹਦੇ? ਕਿਉਂਕਿ ਤੁਹਾਡੀ ਬੁੱਧੀ ਦਾ ਵਿਕਾਸ ਵਿੱਦਿਆ ਨਾਲ ਹੈ। ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਧ੍ਰਿਗ ਜੋਨ ਅਚੇਤ ਸੰਭਵ, ਪੁੰਨ ਪਾਪ ਸੋਚ, ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਕਹਿੰਦੇ ਪਿਆਰਿਓ, ਜਿਹੜੇ ਤੁਹਾਨੂੰ ਡਰਾਉਂਦੇ ਆ ਨਾ ਵੀ ਆ ਪਾਪ ਹੋ ਗਿਆ ਤੁਹਾਡੇ ਤੋਂ, ਆ ਤੁਹਾਡਾ ਪੁੰਨ ਐ ਹੋਊਗਾ, ਕਹਿੰਦੇ ਪੁੰਨ ਪਾਪ ਦੀ ਸੋਝੀ ਉਦੋਂ ਆਊਗੀ ਜਦੋਂ ਬਾਣੀ ਪੜ੍ਹਨ ਲੱਗੇ। ਗੱਜ ਕੇ ਆਖੋ ਜੈ ਗੁਰਦੇਵ, ਬਿਨਾਂ ਬਾਣੀ ਪੜ੍ਹੇ ਬੰਦੇ ਨੂੰ ਪੁੰਨ ਪਾਪ ਦੀ ਸੋਝੀ ਨਹੀਂ ਵੀ ਪੁੰਨ ਕੀ ਹੈ, ਪਾਪ ਕੀ ਹੈ।
ਧੰਨ ਗੁਰਦੇਵ।
ਉਹੀ ਆਪਾਂ ਸੋਚੀ ਜਾਂਦੇ ਮੇਰੇ ਤੋਂ ਪਾਪ ਹੋ ਗਿਆ, ਮੈਂ ਪੁੰਨ ਕਰਦਾ ਨਾ, ਮੈਂ ਦਾਨ ਕਰਕੇ ਪੁੰਨ ਹੋ ਜਾਊਗਾ। ਨਹੀਂ, ਕਿਉਂ? ਗੁਰੂ ਮਹਾਰਾਜ ਕਹਿੰਦੇ ਆ ਪੁੰਨ ਪਾਪ ਅਸੋਚ, ਮਾਨੁਖਾ ਅਵਤਾਰ ਦੁਰਲਭ, ਤੇਹੀ ਸੰਗਤ ਪੋਚ। ਦੁਰਲਭ ਜਨਮ ਮਿਲਿਆ ਕਾਹਦੇ ਵਾਸਤੇ? ਪੜ੍ਹਨ ਵਾਸਤੇ। ਹੁਣ ਅੰਮ੍ਰਿਤ ਬਾਣੀ ਦੇ ਜਦੋਂ ਭੋਗ ਪਾਏ ਜਾਂਦੇ ਆ ਨਾ, ਲਾਸਟ ਸ਼ਲੋਕ ਆਉਂਦਾ ਹੈਗਾ। ਲਾਸਟ ਸ਼ਲੋਕ ਦੇ ਵਿੱਚ ਪਹਿਲਾਂ ਦੋ ਵਾਰੀ ਮਹਾਰਾਜ ਨੇ ਹੁਕਮਨਾਮਾ ਦੇ ਦਿੱਤਾ ਸਾਨੂੰ ਪੜ੍ਹਨ ਦਾ, ਫਿਰ ਦੋਏ ਵਾਰੀ ਆਪਾਂ ਸ਼ਾਇਦ ਮੰਨੇ ਨਹੀਂ, ਤੇ ਲਾਸਟ ਦੇ ਵਿੱਚ ਮਹਾਰਾਜ ਕਹਿੰਦੇ ਵੀ ਜਾਂਦੀ ਵਾਰ ਕੀ ਪਤਾ ਮੰਨੇ ਲੈਣ। ਜਾਂਦੀ ਵਾਰ ਫੇਰ ਮਹਾਰਾਜ ਨੇ ਹੁਕਮਨਾਮਾ ਦਿੱਤਾ ਕਿ ਸਤ ਵਿਦਿਆ ਕੋ ਪੜ੍ਹੈ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਆਜ਼ਾਨ।
ਅਜਾਨ।
ਅੱਜ ਪਰਨ ਕਰਕੇ ਜਾਇਓ, ਕਿਉਂਕਿ ਆ ਦੋ ਰਹਿਬਰਾਂ ਦੀਆਂ ਫੋਟੋਆਂ ਲਾਈਆਂ।
ਦੋ ਰਹਿਬਰ, ਦੋ ਰਹਿਬਰ ਆ। ਪਹਿਲੇ ਰਹਿਬਰ ਕੌਮ ਦੇ ਅਮਰ ਮਹਾਨ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ। ਹੁਣ ਜੇ ਇਹਨਾਂ ਦੀ ਫੋਟੋ ਵੱਲ ਦੇਖਦੇ ਹੋ ਨਾ, ਤਾਂ ਇਹ ਵੀ ਘੱਟ ਪੜ੍ਹੇ ਲਿਖੇ ਨਹੀਂ ਸੀਗੇ, ਬਹੁਤ ਗਿਆਨਵਾਨ ਸੀ, ਬੜੇ ਪੜ੍ਹੇ ਲਿਖੇ, ਐਮ ਏ ਇੰਗਲਿਸ਼, ਇਹ ਪੜ੍ਹੇ ਲਿਖੇ ਸੰਤ ਸੀਗੇ। ਉਧਰਲੇ ਪਾਸੇ ਫੋਟੋ ਲੱਗੀ ਆ ਬਾਬਾ ਸਾਹਿਬ ਦੀ, ਡਾਕਟਰ ਬੀ ਆਰ ਅੰਬੇਡਕਰ ਜੀ ਦੀ। ਤਾਂ ਉਹਨਾਂ ਕੋਲੇ ਬੱਤੀ ਡਿਗਰੀਆਂ ਨੇ। ਬੱਤੀ ਡਿਗਰੀਆਂ ਦੇ ਮਹਾਂਪੁਰਖਾਂ ਦੇ ਦਿਨ ਅੱਜ ਮਨਾ ਰਹੇ ਆ। ਤਾਂ ਮਾਫ ਕਰਨਾ, ਸਾਨੂੰ ਅੱਜ ਦੇ ਦਿਨ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਇੱਕ ਰੋਟੀ ਘੱਟ ਖਾ ਲਾਂਗੇ, ਲੰਗਰ ਦੇ ਵਿੱਚ ਇੱਕ ਸਬਜ਼ੀ ਘੱਟ ਬਣਾਵਾਂਗੇ, ਲੰਗਰ ਦੇ ਵਿੱਚ ਮਿੱਠਾ ਘੱਟ ਬਣਾਵਾਂਗੇ, ਆਪਣੇ ਸਮਾਜ ਦੇ ਬੱਚਿਆਂ ਦੇ ਹੱਥਾਂ 'ਚ ਇੱਕ ਇੱਕ ਡਿਗਰੀ ਵੱਧ ਦੇਵਾਂਗੇ। ਗੱਜ ਕੇ ਆਖੋ ਜੈ ਭੀਮ, ਜੈ ਗੁਰਦੇਵ, ਇਹ ਪ੍ਰਣ ਕਰਨਾ ਚਾਹੀਦਾ ਸਾਨੂੰ, ਮਹਾਂਪੁਰਖਾਂ ਦਾ ਇਹੀ ਪ੍ਰਣ ਸੀਗਾ, ਕਿਉਂਕਿ ਜਦ ਤੱਕ ਪੜਾਂਗੇ ਨਹੀਂ, ਗੁਰੂ ਮਹਾਰਾਜ ਕਹਿੰਦੇ ਗਿਆਨ ਨਹੀਂ ਹੋ ਸਕਦਾ।
ਜੈ ਭਾਰਤ, ਧੰਨ ਗੁਰਦੇਵ।
ਜਦੋਂ ਤੱਕ ਗਿਆਨ ਨਹੀਂ ਹੋਊਗਾ, ਸਮਾਜ ਦਾ ਸੁਧਾਰ ਨਹੀਂ ਹੋ ਸਕਦਾ। ਪੁੰਨ ਪਾਪ 'ਚ ਲੱਗੇ ਰਵਾਂਗੇ, ਮੇਰੇ ਤੋਂ ਪੁੰਨ ਹੋ ਗਿਆ, ਮੇਰੇ ਤੋਂ ਪਾਪ ਆਹ ਹੋ ਗਿਆ, ਚ ਉਲਝੇ ਰਵਾਂਗੇ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਬੱਤੀ ਡਿਗਰੀਆਂ ਦੇ ਮਾਲਕ ਨੂੰ ਸਜਦਾ ਕਰਦੇ ਆ ਗੁਰਪਿਆਰੀ ਸਾਧ ਸੰਗਤ ਜੀ। ਇਹਨਾਂ ਦੇ ਜੀਵਨ ਦੇ ਉੱਤੇ ਗੁਰਪਿਆਰੀ ਸਾਧ ਸੰਗਤ ਜੀ ਥੋੜਾ ਜਿਹਾ ਚਾਨਣਾ ਪਾਈਏ ਆਪਾਂ। ਵੈਸੇ ਤਾਂ ਆਪਾਂ ਕੌਣ ਹੁੰਦੇ ਆ ਗੁਰੂਆਂ ਦੇ ਜੀਵਨ ਤੇ ਚਾਨਣਾ ਪਾਉਣ ਵਾਲੇ? ਗੁਰਪਿਆਰੀ ਸਾਧ ਸੰਗਤ ਜੀ, ਹੁਣ ਜੇ ਆਪਾਂ ਇਤਿਹਾਸ ਦੇ ਝਰੋਖਿਆਂ ਤੋਂ, ਵੈਸੇ ਸਮਾਂ ਮੈਨੂੰ ਦੱਸਿਆ ਵੀ ਸੀਮਿਤ ਰੱਖਣਾ, ਪਰ ਤੁਹਾਨੂੰ ਪਤਾ ਹੀ ਹੈ ਕਿ ਤਕਰੀਬਨ, ਮਾਫ ਕਰਨਾ, ਮਾਨਿਆਵਰ ਕਾਂਸ਼ੀ ਰਾਮ ਜੀ ਦੇ ਝੰਡੇ ਹੋਏ ਆ, ਸਮਾਂ ਸੁਮਾ ਤਾਂ ਪਤਾ ਹੀ ਹੈ ਵੀ ਬਹੁਤ ਲੱਗ ਜਾਂਦਾ ਜਦੋਂ ਚੱਲ ਪੈਂਦੇ ਆ ਕੰਮ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਕਹਿੰਦੇ ਨਾ ਜੇ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ, ਚੌਦਾਂ ਸੌ ਤੇਤੀ, ਤੇਰਾਂ ਸੌ ਤਿਹੱਤਰ ਤੋਂ ਲੈ ਕੇ ਇੱਕ ਹਾੜ ਪੰਦਰਾਂ ਸੌ ਪਚਾਸੀ ਤੱਕ ਦਾ ਸਮਾਂ, ਤਕਰੀਬਨ ਇੱਕ ਸੌ ਇਕਵੰਜਾ ਸਾਲ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਸਮਝਾਇਆ। ਉਹ ਇੱਕੋ ਗੱਲ ਸਮਝਾਉਂਦੇ ਰਹੇ ਕਿ ਭਾਈ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਜਾਂ ਦੂਜੀ ਗੱਲ ਸਮਝਾਉਂਦੇ ਰਹੇ ਕਿ ਬੇਗਮਪੁਰਾ ਸ਼ਹਿਰ ਕੋ ਨਾਉ।
ਅੰਨ ਸ਼ਹਿਰ ਕੋ ਨਾਉ
ਤੇ ਤੀਜੀ ਵਾਰ ਗੁਰਪਿਆਰੀ ਸਾਧ ਸੰਗਤ ਜੀ ਸਾਨੂੰ ਉਹਨਾਂ ਨੇ ਸਮਝਾਇਆ ਕਿ ਇੱਕ ਸੁੱਖ ਹੈ ਸਵਰਾਜ ਮੇ, ਦੂਸਰ ਮਰਗਟ ਘਾਵ।
ਗਾਵ।
ਇੱਕ ਸੁੱਖ ਤਾਂ ਸਵਰਾਜ ਦੇ ਵਿੱਚ, ਰਾਜ ਲੈ ਲਓ ਸੁੱਖ ਹੈ, ਤੇ ਦੂਜਾ ਕਿੱਥੇ ਹੈ? ਫਿਰ ਸ਼ਮਸ਼ਾਨ ਘਾਟ ਹੈ, ਜਦੋਂ ਅੱਗ ਲੱਗੀ ਸਰੀਰ ਮੱਚ ਗਿਆ, ਸੁੱਖੇ ਸੁੱਖ ਹੈ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਉਹਨਾਂ ਤੋਂ ਬਾਅਦ ਜੇ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ ਤਾਂ ਗੁਰਪਿਆਰੀ ਸਾਧ ਸੰਗਤ ਜੀ ਫਿਰ ਇਕਵੰਜਾ ਸਾਲ, ਇੱਕ ਸੌ ਇਕਵੰਜਾ ਸਾਲ ਦੀ ਉਮਰ, ਉਸ ਤੋਂ ਬਾਅਦ ਚੌਦਾਂ ਅਪ੍ਰੈਲ, ਗੁਰਪਿਆਰੀ ਸਾਧ ਸੰਗਤ ਜੀ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਤੋਂ ਲੈ ਕੇ ਛੇ ਦਸੰਬਰ ਉੱਨੀ ਸੌ ਛਪੰਜਾ ਤੱਕ ਆ ਮੇਰੇ ਮਹਾਂਪੁਰਖਾਂ ਦੀ ਫੋਟੋ ਲੱਗੀ ਹੈ ਡਾਕਟਰ ਬੀ ਆਰ ਅੰਬੇਡਕਰ ਜੀ ਦੀ। ਤਕਰੀਬਨ ਜ਼ਿੰਦਗੀ ਦੇ ਬਾਹਠ ਤਰੇਹਠ ਸਾਲ ਇਹਨਾਂ ਨੇ ਸਾਨੂੰ ਸਮਝਾਇਆ। ਇਹਨਾਂ ਨੇ ਇੱਕੋ ਗੱਲ ਕਹੀ ਕਿ ਪੜੋ, ਜੁੜੋ, ਸੰਘਰਸ਼ ਕਰੋ। ਤਿੰਨ ਗੱਲਾਂ ਤੇ ਪਹਿਰਾ ਦਿੱਤਾ, ਪੜੋ ਵੀ, ਜੁੜੋ ਵੀ, ਸੰਘਰਸ਼ ਵੀ ਕਰੋ। ਮਾਫ ਕਰਨਾ, ਹੁਣ ਤਿੰਨਾਂ ਦੇ ਉੱਤੋਂ ਜੇ ਆਪਾਂ ਕਹੀਏ, ਹੁਣ ਮਾੜਾ ਮੋਟਾ ਸਮਾਜ ਹਿੱਲਣ ਜੇ ਲੱਗਿਆ ਨਹੀਂ, ਤਿੰਨਾਂ ਤੋਂ ਜ਼ੀਰੋ ਹੀ ਸੀ ਆਪਾਂ। ਨਾ ਤਾਂ ਪੜ੍ਹਦੇ ਸੀ, ਨਾ ਸੰਘਰਸ਼ ਕਰਦੇ ਸੀ, ਤੇ ਜੇ ਲੜਦੇ ਸੀ ਤਾਂ ਆਪਣੇ ਨਾਲ ਹੀ ਲੜਦੇ ਸੀ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਉਹਨਾਂ ਤੋਂ ਬਾਅਦ ਫਿਰ ਅੱਗੇ ਆਓ ਗੁਰਪਿਆਰੀ ਸਾਧ ਸੰਗਤ ਜੀ, ਅੱਗੇ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ। ਗੁਰਪਿਆਰੀ ਸਾਧ ਸੰਗਤ ਜੀ, ਤੀਜੇ ਰਹਿਬਰ ਦੀ ਗੱਲ ਕਰੀਏ ਤਾਂ ਫੇਰ ਗੁਰਪਿਆਰੀ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਜੀਵਨ ਦੇ ਉੱਤੇ ਫੇਰ ਚਾਨਣਾ ਪਾਈਏ। ਮਾਨਿਆਵਰ ਕਾਂਸ਼ੀ ਰਾਮ ਜੀ, ਉਹਨਾਂ ਨੇ ਵੀ ਜ਼ਿੰਦਗੀ ਦੇ ਬਹੱਤਰ ਤਿਹੱਤਰ ਸਾਲ ਜਿਹੜੇ ਗੁਰਪਿਆਰੀ ਸਾਧ ਸੰਗਤ ਜੀ ਸਾਨੂੰ ਸਮਝਾਉਣ ਲਈ ਲਾ ਦੇ। ਉਹਨਾਂ ਨੇ ਗੁਰਪਿਆਰੀ ਸਾਧ ਸੰਗਤ ਜੀ ਸਾਈਕਲ ਚੱਕ ਕੇ ਆਪ ਸਾਈਕਲ ਦੀ ਯਾਤਰਾ ਕਰਕੇ ਸਾਨੂੰ ਗੱਡੀਆਂ ਤੱਕ ਪਹੁੰਚਾਤਾ, ਪਰ ਅਸੀਂ ਅੱਜ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਜਿਹੜਾ ਕੰਮ ਮਾਨਿਆਵਰ ਕਾਂਸ਼ੀ ਰਾਮ ਸਾਈਕਲ ਤੇ ਕਰਕੇ, ਆਪਾਂ ਤੋਂ ਗੱਡੀਆਂ 'ਚ ਨਹੀਂ ਹੋ ਰਿਹਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਫੇਰ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ। ਦੋ ਫਰਵਰੀ ਗੁਰਪਿਆਰੀ ਸਾਧ ਸੰਗਤ ਜੀ ਉੱਨੀ ਸੌ ਸਤਵੰਜਾ ਤੋਂ ਲੈ ਕੇ ਲੰਮਾ ਸਮਾਂ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਦੇ ਲਈ ਲਾ ਦਿੱਤਾ। ਦੇਸ਼ ਵਿਦੇਸ਼ ਦੀ ਧਰਤੀ ਤੇ ਜਾ ਕੇ ਲੋਕਾਂ ਨੂੰ ਸਮਝਾਇਆ ਕਿ ਦੁਨੀਆ ਦੇ ਲੋਕੋ ਸਮਝ ਕਰੋ ਕੁਛ, ਪੜੋ, ਜੁੜੋ, ਸੰਘਰਸ਼ ਕਰੋ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਉਹਨਾਂ ਰਹਿਬਰਾਂ ਦੇ, ਉਹਨਾਂ ਗੁਰੂਆਂ ਦੇ ਜੀਵਨ ਦੇ ਉੱਤੇ ਜਿੰਨਾ ਆਪਾਂ ਗੁਰਪਿਆਰੀ ਸਾਧ ਸੰਗਤ ਜੀ ਬੋਲਾਂਗੇ, ਮੇਰੇ ਖਿਆਲ 'ਚ ਥੋੜਾ ਰਹਿ ਜਾਂਦਾ, ਮੇਰੇ ਕੋਲ ਸਮਾਂ ਥੋੜਾ ਰਹਿ ਜਾਣਾਗਾ। ਆਓ ਇੱਕ ਆਪਾਂ ਗੁਰਪਿਆਰੀ ਸਾਧ ਸੰਗਤ ਜੀ ਇੱਕ ਦੋ ਧਾਰਨਾ ਪੜ੍ਹ ਕੇ ਇੱਕ ਕਵਿਤਾ ਬਾਬਾ ਸਾਹਿਬ ਦੀ, ਮੈਂ ਸੈਕਟਰੀ ਸਾਹਿਬ ਨੂੰ ਕਹਾਂਗਾ ਕਿ ਮੈਨੂੰ ਦਸ ਮਿੰਟ ਦੇ ਦਿਓ ਫਾਲਤੂ। ਉਹ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆਂ, ਹੱਥ ਖੜੇ ਕਰੋ ਕਿਹੜੇ ਕਿਹੜੇ ਤਰੇ ਆ, ਜਿਹੜੇ ਤਰੇ ਨਹੀਂ ਹਜੇ ਉਹ ਅੱਜ ਤਰੋ। ਬੜਾ ਮਹਾਰਾਜ ਨੇ ਕਿਰਪਾ ਕੀਤੀ ਟੋਹਾਣਾ ਨਿਵਾਸੀਆਂ ਦੇ ਉੱਤੇ, ਅੱਜ ਤਰਨਾ ਆਪਾਂ ਸਾਰਿਆਂ ਨੂੰ। ਉਹ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆਂ, ਸਾਡੇ ਤੇ ਵੀ ਮਿਹਰ ਕਰੀ। ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ। ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰੀ।
ਸਾਡੇ ਤੇ ਵੀ ਜੀ ਮਿਹਰ ਕਰੀ, ਸਾਡੇ ਤੇ ਵੀ ਜੀ ਮਿਹਰ ਕਰੀ।
ਓ ਸਾਡੇ ਤੇ ਵੀ ਜੀ ਮਿਹਰ ਕਰੀ, ਸਾਡੇ ਤੇ ਵੀ ਜੀ ਮਿਹਰ ਕਰੀ।
ਕਿਹਨੇ ਕਿਹਨੇ ਕਰਨਾ ਪੜੋ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ,
ਮਿਹਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ,
ਸਾਡੇ ਤੇ ਵੀ ਮਿਹਰ ਕਰੀ।
ਜੇ ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਜੇ ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ, ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਜੇ ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ।
ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ, ਨਾ ਫੜਦੇ
ਸਾਡੀ ਬਾਂਹ ਅਸਾਂ ਰੁਲ ਜਾਣਾ ਸੀ। ਜੇ ਨਾ ਫੜਦੇ ਸਾਡੀ ਬਾਂਹ ਅਸਾਂ ਰੁਲ ਜਾਣਾ ਸੀ। ਮੇਰੇ ਕੋਲੇ ਪਰਚੀ ਆ ਗਈ ਹੈ, ਪੰਜ ਮਿੰਟ ਨੇ ਮੇਰੇ ਕੋਲੇ। ਅਗਰ।